ਪੰਜਾਬ ਵਿੱਚ ਨਰਸਿੰਗ ਸੇਵਾਵਾਂ ਨੂੰ ਹੋਰ ਬਿਹਤਰ ਕਰਨ ਲਈ ਦਿੱਤੀ ਜਾ ਰਹੀ ਸਿਖਲਾਈ ਦੇ ਸਿਲਸਿਲੇ ਵਿੱਚ ਅੱਜ ਜ਼ਿਲ੍ਹਾ ਫਰੀਦਕੋਟ, ਮੋਗਾ ਅਤੇ ਫਿਰੋਜ਼ਪੁਰ ਦੇ ਨਰਸਿੰਗ ਕਾਲਜਾਂ ਦੀ ਵਰਕਸ਼ਾਪ ਫਰੀਦਕੋਟ ਦੇ ਦਸ਼ਮੇਸ਼ ਗਰੁੱਪ ਆਫ ਇੰਸਟੀਚਿਊਟ ਵਿਖੇ ਕਰਵਾਈ ਗਈ। ਇਸ ਵਰਕਸ਼ਾਪ ਦੇ ਉਦਘਾਟਨੀ ਸਮਾਗਮ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮੌਕੇ ਡਾਕਟਰ ਬਲਬੀਰ ਸਿੰਘ ਨੇ ਜ਼ੋਰ ਦੇ ਕੇ ਕਿਹਾ ਕਿ ਇਸ ਵਰਕਸ਼ਾਪ ਨਾਲ ਨਰਸਿੰਗ ਕਾਲਜਾਂ ਦੇ ਅਧਿਆਪਕ ਹੋਰ ਜਾਣਕਾਰੀ ਹਾਸਲ ਕਰ ਸਕਣਗੇ। ਇਸ ਨਾਲ ਨਰਸਿੰਗ ਖੇਤਰ ਵਿੱਚ ਹੋਰ ਵੱਡੀਆਂ ਪ੍ਰਾਪਤੀਆਂ ਕੀਤੀਆਂ ਜਾ ਸਕਦੀਆਂ ਨੇ ਅਤੇ ਲੋਕਾਂ ਨੂੰ ਚੰਗੀਆਂ ਸਿਹਤ ਸੇਵਾਵਾਂ ਮੁਹੱਈਆ ਕਰਵਾਉਣ ਲਈ ਸਹਾਇਤਾ ਮਿਲੇਗੀ।
ਜਿਹੜੇ ਬੇਸਿਕਲੀ ਜਿਹੜੀ ਹੈਗੀ ਆ, ਇਹ ਨਰਸਿੰਗ ਜਿਹੜੇ ਟੀਚਰ ਹੈਗੇ, ਜਿੰਨੇ ਕਾਲਜਸ ਆ, ਉਹਦੇ ਵਿੱਚ ਜਿਹੜੀਆਂ ਲੇਟੈਸਟ ਕਨਸੈਪਟ ਹੈਗੇ ਆ ਜਾਂ ਅਹ, ਜਿਹੜੀਆਂ ਆਪਣੀਆਂ ਟੀਚਿੰਗ ਟੈਕਨੀਕਸ ਹੈਗੀਆਂ, ਉਹਨਾਂ ਦੇ ਟੀਚਰਸ ਨੂੰ ਜਿਹੜੇ ਮਾਸਟਰ ਟ੍ਰੇਨਰ ਜਿਹੜੇ ਹੈਗੇ ਆ, ਉਹ ਆ ਕੇ ਉਹਨਾਂ ਨੂੰ ਜਿਹੜੇ ਹੈਗੇ ਆ ਲੇਟੈਸਟ ਸਕਿੱਲਸ ਉਹਨਾਂ ਨੂੰ ਦਿੰਦੇ ਆ ਤੇ ਉਹ ਜਾ ਕੇ ਅੱਗੇ ਬੱਚਿਆਂ ਨੂੰ ਦੇਣਗੇ ਉਹ। ਇਹਦਾ ਜਿਹੜਾ ਮਕਸਦ ਹੈ ਜੀ, ਜਿਵੇਂ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਕਿ ਨਰਸਿੰਗ ਜਿਹੜੀ ਹੈਗੀ ਆ, ਜਿਵੇਂ ਏ ਆਈ ਆ ਗਈ ਜਾਂ ਜਿਹੜੇ ਤੁਹਾਡੇ ਜਿਹਨੂੰ ਅਸੀਂ ਮੈਨੀਕੁਇਨਸ ਕਹਿੰਦੇ ਆ, ਜਿਹਦੇ 'ਚ ਤੁਸੀਂ ਜਿਹੜੇ ਬੱਚੇ ਆ, ਪਹਿਲਾਂ ਹਿਊਮਨ ਬੀਇੰਗਸ ਦੀ ਟ੍ਰੇਨਿੰਗ ਹੁੰਦੀ ਸੀ, ਅੱਜ ਕੱਲ੍ਹ ਸਾਡੇ ਕੋਲੇ ਮਾਡਲਸ ਆ ਗਏ, ਉਹਦੇ ਤੇ ਸਾਰਾ ਕੁਝ ਇਸ ਤਰ੍ਹਾਂ ਹੀ ਉਹ ਬਲੀਡ ਵੀ ਕਰਦੇ ਆ, ਤੁਸੀਂ ਇੰਟੂਬੇਸ਼ਨ ਕਰਨੀ ਆ, ਜਿੰਨੇ ਐਮਰਜੈਂਸੀ ਪ੍ਰੋਸੀਜਰ ਆ, ਉਹ ਸਾਰੇ ਬੱਚਿਆਂ ਨੂੰ ਉਹਦੇ ਤੇ ਸਿਖਾ ਸਕਦੇ ਹੋ। ਸੋ ਉਹ ਸਾਰਾ ਕੁਝ ਸਿਖਾਉਣ ਵਾਸਤੇ ਅਹ, ਇਹ ਬੜਾ ਗੇਮ ਚੇਂਜਰ ਹੋਏਗਾ ਇਹ। ਤੇ ਜਿਹੜੇ ਸਾ- ਸਾਡੇ ਬੱਚਿਆਂ ਦੀ ਹੈ, ਜਿਵੇਂ ਹੁਣ ਜਿਹੜਾ ਬੱਚਾ ਹੈਗਾ, ਜਿਹੜਾ ਨਰਸਿੰਗ ਦਾ ਹੈਗਾ, ਉਹਨੂੰ ਚਾਹੇ ਤੁਸੀਂ ਕ੍ਰਿਟੀਕਲ ਕੇਅਰ ਹੈ ਕਿ ਜੇ ਬੰਦਾ ਕੋਈ ਐਕਸੀਡੈਂਟ ਹੋ ਗਿਆ, ਉਹਦੇ ਉਹਨੂੰ ਉਹਨੂੰ ਬਰੀਥਿੰਗ ਦੀ ਪ੍ਰੋਬਲਮ ਆ ਗਈ ਆ, ਉਹਨੂੰ ਐਮਰਜੈਂਸੀ ਏਡ ਦੇਣੀ ਆ, ਉਹ ਗੋਲਡਨ ਆਰ, ਉਹਨੂੰ ਜਿੰਨੀ ਦੇਰ ਬੰਦਾ ਹਸਪਤਾਲ ਨਹੀਂ ਪਹੁੰਚਦਾ, ਜੇ ਅਸੀਂ ਸਾਰੀਆਂ ਨਰਸਾਂ ਨੂੰ ਉਹ ਟ੍ਰੇਨਿੰਗ ਦੇ ਰਹੇ ਹਾਂ। ਵੈਕਟਰ ਬੋਰਨ ਡਿਜ਼ੀਜ਼ਸ ਹੈ ਜੀ, ਜਿਵੇਂ ਤੁਹਾਡਾ ਡੇਂਗੂ ਹੋ ਗਿਆ, ਚਿਕਨਗੁਨੀਆ ਹੋ ਗਿਆ, ਮਲੇਰੀਆ ਹੋ ਗਿਆ, ਡਾਇਰੀਆ ਹੋ ਗਿਆ, ਜਿਹੜੇ ਤੁਹਾਡੇ ਬੈਕਟੀਰੀਆ ਨਾਲ ਜਦ ਹੋਰ ਜਿਹੜੇ ਬਿਮਾਰੀਆਂ ਹੁੰਦੀਆਂ, ਕੋਲਰਾ ਹੋ ਗਿਆ। ਇਹ ਜਿਹੜੀ ਨਰਸਿੰਗ ਆ, ਉਹ ਵੀ ਸਪੈਸ਼ਲਾਈਜ਼ਡ ਹੈ, ਜਿਹੜੀ ਜਿਹਨੇ ਕ੍ਰਿਟੀਕਲ ਕੇਅਰ 'ਚ ਕੰਮ ਕਰਨਾ, ਜਿਹਨੇ ਡਾਇਲਸਿਸ ਯੂਨਿਟ 'ਚ ਕਰਨਾ, ਜਿਹਨੇ ਕਾਰਡੀਓਲੋਜੀ 'ਚ ਕਰਨਾ ਜਾਂ ਕਿਸੇ ਹੋਰ ਬਾਹਰ ਜਿਹੜੇ ਸਪੈਸ਼ਲਾਈਜ਼ਡ ਕੇਅਰ ਕਰਨੀ ਹੈ, ਜਿਹੜੀ ਜਿਹੜੀ ਜਿਸ ਤਰ੍ਹਾਂ ਮੈਂ ਕਿਹਾ ਕਿ ਜਿਸ ਤਰ੍ਹਾਂ ਬਜ਼ੁਰਗਾਂ ਦੀ ਹੋ ਗਈ, ਜੈਰੀਐਟ੍ਰਿਕ ਕੇਅਰ ਹੋ ਗਈ, ਕੈਂਸਰ ਦਾ ਪੇਸ਼ੈਂਟ ਹੈ, ਬੈੱਡ ਰਿਡਨ ਪੇਸ਼ੈਂਟ ਹੈ, ਉਹਦੀ ਪੈਲੀਏਟਿਵ ਕੇਅਰ ਹੋ ਗਈ। ਇਹ ਸਾਰੀਆਂ ਜਿਹੜੀਆਂ ਸੁਪਰ ਸਪੈਸ਼ਲਾਈਜੇਸ਼ਨ ਕਹਿ ਲਓ ਨਰਸਿੰਗ ਦੇ ਵਿੱਚ, ਜੇ ਬੱਚਿਆਂ ਦੇ ਵਿੱਚ ਸਾਰੇ ਸਕਿੱਲ ਹੋਣਗੇ, ਸਾਡੀਆਂ ਨਰਸਸ ਦੀ ਜਿਹੜੀ ਡਿਮਾਂਡ ਹੈ ਉਹ ਗਲੋਬਲ ਹੋਏਗੀ। ਅੱਜ ਦੀ ਡੇਟ 'ਚ ਜਿਹੜੇ ਹੈਗੇ ਆ ਜੀ, ਉਹ ਫਿਲੀਪਾਈਨਸ ਤੋਂ, ਦੂਜੀਆਂ ਜਗ੍ਹਾ ਤੋਂ, ਉਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ, ਸਾਡੇ ਬੱਚਿਆਂ ਨੂੰ ਅੰਗਰੇਜ਼ੀ ਆਉਂਦੀ ਹੈ। ਉਹਨਾਂ ਦਾ ਲੈਂਗੁਏਜ ਬੈਰੀਅਰ ਹੈ, ਉਹ ਮਲੇਸ਼ੀਆ ਤੋਂ ਉਹ ਕਰਕੇ ਉੱਥੋਂ ਉਹਨਾਂ ਦੇ, ਲੇਕਿਨ ਉਹਨਾਂ ਨੂੰ ਉਹਨਾਂ ਦੀ ਟ੍ਰੇਨਿੰਗ ਬੈਟਰ ਹੈ। ਸੋ ਅਸੀਂ ਉਸ ਤੋਂ ਵਧੀਆ ਟ੍ਰੇਨਿੰਗ ਸਾਡੇ ਬੱਚਿਆਂ ਨੂੰ ਜਿਹੜੀ ਹੈਗੀ ਆ ਦੇਣਾ ਚਾਹੁੰਦੇ ਆ, ਤਾਂ ਕਿ ਅਹ, ਜਿਹੜੀਆਂ ਸਾਡੀਆਂ ਲੜਕੀਆਂ ਹੈਗੀਆਂ, ਉਹਨਾਂ ਦੀ ਗਲੋਬਲ ਜਿਹੜਾ ਹੈਗਾ, ਉਹਨਾਂ ਦੀ ਜਿਹੜੀ ਲੈਵਲ, ਟੀਚਿੰਗ ਦਾ ਲੈਵਲ ਹੈ, ਉਹਨਾਂ ਦਾ ਐਜੂਕੇਸ਼ਨ ਦਾ ਸਟੈਂਡਰਡ ਹੈ, it should be global.
ਇਸ ਤਰ੍ਹਾਂ ਸਰ ਮੰਨਿਆ ਜਾ ਸਕਦਾ ਕਿ ਇਸ ਜਿਹੜੀ ਵਰਕਸ਼ਾਪ ਤੋਂ ਬਾਅਦ ਜਿਹੜੀ ਨਰਸਿੰਗ ਸਰਵਿਸਿਜ਼ ਹੈ, ਉਹ ਕਾਫੀ ਬਿਹਤਰ ਹੋਣਗੀਆਂ ਜਿਹੜੀ ਪੰਜਾਬ ਵਿੱਚ?
ਬਿਹਤਰ ਵੀ ਹੋਣਗੀਆਂ ਜੀ। ਇਹਦੇ ਨਾਲ ਅਸੀਂ ਉਹਨਾਂ ਨੂੰ, we are making them part of the process. ਜਿਵੇਂ ਅਸੀਂ ਸਾਡਾ ਯੁੱਧ ਨਸ਼ਾ ਵਿਰੁੱਧ ਚੱਲਦਾ ਪਿਆ, ਇਹਦੇ ਵਾਸਤੇ ਅਸੀਂ ਉਹਨਾਂ ਨੂੰ ਕਾਉਂਸਲਿੰਗ ਸਿਖਾਵਾਂਗੇ। They will go to ਜਿਹੜੇ ਮਹੱਲਿਆਂ ਦੇ ਵਿੱਚ ਜਾਣਗੀਆਂ। ਹੁਣ ਅਸੀਂ ਪੰਜਾਬ ਦੇ ਵਿੱਚ ਜਿੰਨੇ ਵੀ ਤੀਹ ਸਾਲ ਤੋਂ ਉੱਪਰ ਹੈ, ਸਾਰਿਆਂ ਦੀ ਸਕਰੀਨਿੰਗ ਕਰਨੀ ਹੈ। ਜਿਹਨਾਂ ਨੂੰ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਕਿਸੇ ਨੂੰ ਪਤਾ ਨਹੀਂ ਹੈ, ਉਹਨਾਂ ਨੂੰ ਡਿਟੈਕਟ ਕਰਨਾ, ਫਿਰ ਉਹਨੂੰ ਟ੍ਰੀਟਮੈਂਟ ਤੇ ਪਾਉਣਾ। ਸੋ ਜਿਹੜੀ ਅਹ ਜਿਹੜੀ ਮਾਸ ਸਕਰੀਨਿੰਗ ਕਰਨੀ ਆ, ਡੇਢ ਕਰੋੜ, ਡੇਢ, ਮੰਨ ਲਓ ਤੁਸੀਂ ਕਹ ਲਓ ਵੀ ਆਪਣੇ ਪੰਜਾਬ ਦੀ ਜਿਹੜੀ ਪੋਪੂਲੇਸ਼ਨ ਹੈ, ਉਹ ਤਿੰਨ ਕਰੋੜ ਹੈ। ਇਹਦੇ ਚ ਤਕਰੀਬਨ ਤਕਰੀਬਨ ਡੇਢ ਕਰੋੜ ਲੋਕਾਂ ਦੀ ਸਕਰੀਨਿੰਗ ਕਰਨੀ ਆ। ਉਹਦੇ ਚ ਉਹਨਾਂ ਤੋਂ ਉਹਨਾਂ ਨੂੰ ਉਹਨਾਂ ਦੇ ਉਹਨਾਂ ਦਾ ਸਹਿਯੋਗ ਲਵਾਂਗੇ ਅਸੀਂ, ਨਰਸਿੰਗ ਕਾਲਜਸ ਦਾ ਵੀ, ਉਹਨਾਂ ਦਾ ਵੀ, ਡੈਂਟਲ ਕਾਲਜਸ ਦਾ, ਮੈਡੀਕਲ ਕਾਲਜਸ ਦਾ, ਸਾਰਿਆਂ ਦਾ, ਜਿੰਨੇ ਸਾਡਾ ਜਿਹੜਾ ਸਾਡਾ ਆਪਣਾ ਮੁਹੱਲਾ ਕਲੀਨਿਕ ਵਾਲੇ ਆ, ਸਾਰੇ ਇਕੱਠੇ ਮਿਲ ਕੇ। ਇਸੇ ਤਰ੍ਹਾਂ ਬੱਚਿਆਂ ਦੇ ਵਿੱਚ ਹੈ, ਬੱਚਿਆਂ ਦੇ ਵਿੱਚ ਨਾ ਲੇਜ਼ੀ ਆਈ ਕਹਿੰਦੇ ਆ ਉਹਨੂੰ, ਬੱਚੇ ਦੀ ਨਿਗਾਹ ਘੱਟ ਹੋਵੇ, ਉਹਨੂੰ ਪਤਾ ਨਹੀਂ ਲੱਗਦਾ, ਬਾਅਦ ਵਿੱਚ ਫਿਰ ਉਹਦਾ ਇਲਾਜ ਨਹੀਂ ਹੁੰਦਾ। ਬੱਚਿਆਂ ਦੀ ਵਿਜ਼ਨ, ਹੀਮੋਗਲੋਬਿਨ ਔਰ ਇਸੇ ਤਰ੍ਹਾਂ ਜਿਹੜਾ ਹੈਗਾ ਤੁਹਾਡਾ ਉਹਨਾਂ ਦਾ ਹਾਈਟ weight ਵੀ, ਬੱਚਿਆਂ ਦੀ ਮੈਂ- ਜਿਹੜੀ ਹੈਗੀ ਆ ਉਹ ਸਟੰਟਿੰਗ ਜਾਂ ਵੇਸਟਿੰਗ ਨਾ ਹੋਵੇ, ਉਹ ਵਾਲੀ ਸਕਰੀਨਿੰਗ ਕਰਾਂਗੇ। ਹਰ ਪਿੰਡ ਦੇ ਵਿੱਚ ਸਿਹਤ ਕਮੇਟੀ ਬਣੇਗੀ, ਅਹ ਜਿਹੜੇ ਵਿੱਚ ਅਹ ਮਤਲਬ ਪੰਦਰਾਂ ਮੈਂਬਰ ਹੋਣਗੇ, ਪੰਦਰਾਂ ਤੋਂ ਵੀਹ ਮੈਂਬਰ ਹੋਣਗੇ, ਜਿਹਦੇ ਵਿੱਚ ਲੇਡੀ ਪੰਚਾਇਤ ਉਹਦੀ ਚੇਅਰਪਰਸਨ ਹੋਏਗੀ। ਜਿਵੇਂ ਜਿੰਨਾ ਤੁਹਾਡਾ ਡਿਸਟ੍ਰਿਕਟ ਹਸਪੀਟਲ ਹੈ, ਯੂਨੀਵਰਸਿਟੀ ਦਾ ਹਸਪੀਟਲ ਹੈ, ਉਹਦੇ 'ਚ ਜਿਵੇਂ ਤੁਹਾਡੇ ਲੋਕਲ ਸਪੀਕਰ ਸਾਹਿਬ ਹੈ, ਐਮਐਲਏ ਹੈ, ਇਹ ਚੇਅਰਪਰਸਨ, ਚੇਅਰਮੈਨ ਹੋਣਗੇ ਉਹਦੇ। ਉਹਦੇ 'ਚ ਕਮੇਟੀਆਂ ਬਣਨਗੀਆਂ ਉੱਥੇ, ਜਿਹੜੇ ਕਿ ਇਹ ਸਾਰੇ ਹਸਪੀਟਲ ਦੀ ਮੈਨੇਜਮੈਂਟ ਨੂੰ ਦੇਖਣਗੇ। ਔਰ ਅਸੀਂ ਨਵੇਂ ਕਨਸੈਪਟ ਲੈ ਕੇ ਆ ਰਹੇ ਹਾਂ ਕਿ ਮੋਬਾਈਲ ਮੁਹੱਲਾ ਕਲੀਨਿਕ, ਜਿਹੜੇ ਕਿ ਇਕੱਲੇ ਇਕੱਲੇ ਪਿੰਡ ਜਾ ਕੇ ਲੋਕਾਂ ਦਾ ਚੈੱਕਅਪ ਕਰਨਗੇ, ਦਵਾਈ ਦੇਣਗੇ। ਫ੍ਰੀ ਮੈਡੀਸਨ ਦਾ ਇਨੀਸ਼ੀਏਟਿਵ ਕਰਤਾ। ਤੁਹਾਡੇ ਲੱਗੀਆਂ ਹੋਣੀਆਂ, ਤੁਸੀਂ ਦੇਖਿਆ ਹੋਣਾ ਹਸਪਤਾਲ 'ਚ ਬੋਰਡ ਲੱਗ ਗਿਆ, ਮੋਬਾਈਲ ਨੰਬਰ ਲਿਖਿਆ, ਸਾਰੀਆਂ ਦਵਾਈਆਂ ਹਸਪਤਾਲ ਤੋਂ ਮਿਲਣੀਆਂ, ਉਹ ਮੇਕ ਸ਼ੋਰ ਕਰਾਂਗੇ। ਐਕਸ-ਰੇ, ਅਲਟਰਾਸਾਊਂਡ ਹੋ ਰਹੇ ਆ ਤੇ ਡਾਕਟਰ ਨਵੇਂ ਭਰਤੀ ਕਰ ਰਹੇ ਆ, ਨਰਸਸ ਭਰਤੀ ਕਰ ਰਹੇ ਆ ਤੇ ਕੁਝ ਨਵੇਂ ਕਨਸੈਪਟ ਲੈ ਕੇ ਆ ਰਹੇ ਆ ਕਿ ਹੱਬ ਐਂਡ ਸਪੋਕ। ਹਾਰਟ ਦੀ ਕਿੰਨੇ ਕੁ ਲੋੜ ਆ ਜੀ, ਗੋਡੇ ਬਦਲਣ ਦੇ ਕਿੰਨੇ ਲੋੜ ਆ, ਪੰਜ ਪੰਜ ਹਸਪਤਾਲ ਬਣਾ ਦਿਓ ਜੀ, ਬ੍ਰੇਨ ਦੇ ਪੰਜ ਬਣਾ ਦਿਓ, ਠੀਕ ਆ ਜੀ, ਬਾਕੀ ਸਾਰੇ ਉੱਥੇ ਆ ਜਾਣਗੇ। ਪੰਜਾਬ ਕੋਈ ਬਹੁਤ ਵੱਡਾ ਤਾਂ ਹੈ ਨਹੀਂਗਾ। ਸੋ ਇਹ ਵਾਲਾ ਜਿਹੜੀ ਜਿਹੜੀ ਸੁਪਰ ਸਪੈਸ਼ਲਾਈਜੇਸ਼ਨ ਹੈ, ਉਹਦੇ ਹੱਬ ਐਂਡ ਸਪੋਕ ਕਰਾਂਗੇ। ਬਾਕੀ ਜਿਹੜੀ ਰੂਟੀਨ ਸਰਵਿਸਿਜ਼ ਹੈ, ਲੋਕਾਂ ਨੂੰ ਘਰਾਂ ਦੇ ਵਿੱਚ ਸਰਵਿਸ ਦੇਵਾਂਗੇ, ਮੁਹੱਲਾ ਕਲੀਨਿਕ, ਯੋਗਾ ਦੀਆਂ। ਔਰ ਜਿਹੜੇ ਜਿਹੜੇ ਡਿਸਟ੍ਰਿਕਟ ਹਸਪੀਟਲ ਹੈ, ਸਬ ਡਿਵੀਜ਼ਨ ਹਸਪੀਟਲ ਹੈ, ਉਹਦੇ ਵਿੱਚ they will be like corporate hospitals, professionally run ਹੋਣਗੇ। ਉਹਦੀਆਂ ਅਸੀਂ ਸਰਵਿਸਿਜ਼ ਵੀ ਆਊਟਸੋਰਸ ਕਰਾਂਗੇ ਕੁਝ।